ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸੰਤਾਂ ਮਹਾਂਪੁਰਸ਼ਾਂ ਦੀ ਵਡਿਆਈ ਕਰਦਿਆਂ ਹੋਇਆਂ ਇਹ ਫਰਮਾਨ ਕਰਦੇ ਨੇ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ, ਜਿੰਨੀ ਵੀ ਕਾਇਨਾਤ ਹੈ, ਸਾਰੇ ਦੇ ਸਾਰੇ ਉਸ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ ਤੇ ਉਸ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦੇ ਸਭ ਕੁਝ ਅਧੀਨ ਹੈ। ਉਹ ਜਿਸ ਨੂੰ ਚਾਹਵੇ ਜੋ ਬਰਕਤ ਚਾਹਵੇ ਦਿੰਦਾ ਹੈ ਤੇ ਜਿਸ ਨੂੰ ਚਾਹਵੇ ਉਹ ਆਪਣੀ ਲਾਈਨ ਦੇ ਵਿੱਚ ਲਾ ਕੇ ਸਮੇਂ ਦੇ ਨਾਲ ਫੇਰ ਉਸ ਨੂੰ ਬਖਸ਼ਿਸ਼ਾਂ ਦਿੰਦਾ ਹੈ। ਪਰ ਪਾਤਸ਼ਾਹ ਜੀ ਕਹਿੰਦੇ, ਦੁਨੀਆ ਤੇ ਕੁਝ ਐਸੇ ਮਨੁੱਖ ਜਿਹੜੇ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦਾ ਹਰ ਵੇਲੇ ਧਿਆਨ ਧਰ ਕੇ ਬੈਠੇ ਰਹਿੰਦੇ ਨੇ, ਜਿਹੜੇ ਭਾਵਨਾ ਦੇ ਵਿੱਚ ਬੈਠੇ ਰਹਿੰਦੇ ਨੇ, ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਸ੍ਰਿਸ਼ਟੀ ਦਾ ਮਾਲਕ ਵੀ ਉਹਨਾਂ ਨੂੰ ਸੁਣਦਾ ਹੈ ਤੇ ਜੋ ਉਹ ਕਹਿੰਦੇ ਨੇ ਉਸ ਹਿਸਾਬ ਦੇ ਨਾਲ ਅਕਾਲ ਪੁਰਖ ਸ੍ਰਿਸ਼ਟੀ ਦਾ ਮਾਲਕ ਇਸ ਦੁਨੀਆ ਦੇ ਵਿੱਚ ਬਰਕਤਾਂ ਜਿਹੜੀਆਂ ਉਹ ਦੇਣੀਆਂ ਆਰੰਭ ਕਰ ਦਿੰਦਾ ਹੈ। ਜਿਸ ਨੂੰ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਸਭ ਕੋ ਤੇਰੈ ਵਸ ਅਗੰਮ ਅਗੋਚਰਾ। ਹੇ ਸੱਚੇ ਪਾਤਸ਼ਾਹ ਜੀ, ਜੋ ਕੁਝ ਦੁਨੀਆ ਤੇ ਹੈ ਉਹ ਸਾਰਾ ਕੁਝ ਤੇਰੇ ਵੱਸ ਦੇ ਵਿੱਚ ਹੈ, ਪਰ ਹੇ ਸੱਚੇ ਪਾਤਸ਼ਾਹ, ਤੂੰ ਵੀ ਕਿਸੇ ਦੇ ਵੱਸ ਦੇ ਵਿੱਚ ਹੈ। ਉਹ ਜਿਹੜੇ ਭਾਵਨਾ ਰੱਖ ਕੇ ਪਾਤਸ਼ਾਹ ਜੀ ਕਹਿੰਦੇ ਬੈਠ ਜਾਂਦੇ ਨੇ, ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਉਹ ਜਦੋਂ ਚਾਹਣ, ਜਿਸ ਤਰੀਕੇ ਦੇ ਨਾਲ ਚਾਹਣ, ਉਹ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦੇ ਅਗਾੜੀ ਬੇਨਤੀ ਕਰਦੇ ਹੈ ਤੇ ਪਾਤਸ਼ਾਹ ਜੀ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰ ਲੈਂਦਾ।